ਅੱਜ ਜਿਹੜੇ ਸਾਰੇ ਦੇਸ਼ ਦੇ ਵਿੱਚ 150ਵਾਂ ਸ਼ਤਾਬਦੀ ਮਨਾਈ ਜਾ ਰਹੀ ਹੈ ਵੱਲਭ ਭਾਈ ਪਟੇਲ ਜੀ ਦੀ, ਉਸ ਦੇ ਲਈ ਜੋ ਰਨ ਫॉर ਯੂਨਿਟੀ the programme ਹੈਗਾ, ਹਰ ਇੱਕ ਸ਼ਹਿਰ 'ਚ ਹੋ ਰਿਹਾ ਹੈ, ਸਾਰੇ ਦੇਸ਼ 'ਚ ਹੋ ਰਿਹਾ ਹੈ, ਉਹਦੇ ਲਈ ਇੱਥੇ ਇਹਨਾਂ ਦੇ ਨਾਲ ਮੈਂ ਹਿੱਸਾ ਪਾਉਣ ਆਈ ਹਾਂ।
BJP ਫਰਦਰ ਇਲੈਕਸ਼ਨ ਨੂੰ ਲੈ ਕੇ ਕੀ ਪ੍ਰੋਗਰਾਮ ਕਰ ਰਹੀ ਹੈ?
BJP ਦਿਨ ਪਰ ਦਿਨ ਪ੍ਰੋਗਰਾਮਾਂ ਕਰਕੇ, ਆਪਣੀਆਂ ਨੀਤੀਆਂ ਦੱਸ ਕੇ, ਕੰਮ ਦਿਖਾ ਕੇ ਵੱਧ ਰਹੀ ਹੈ ਔਰ ਮੈਨੂੰ ਪੂਰਾ ਯਕੀਨ ਹੈ ਕਿ 2027 ਦੇ ਵਿੱਚ ਅਸੀਂ ਸਰਕਾਰ ਬਣਾਵਾਂਗੇ।
ਇੱਕ
ਮੈਡਮ, ਇਕੱਲੇ ਇਲੈਕਸ਼ਨ ਲੜੋਗੇ ਜਾਂ ਸ਼੍ਰੋਮਣੀ ਅਕਾਲੀ ਦਲ ਨਾਲ ਵੀ ਸਮਝੌਤਾ ਹੋਣ ਦੀ ਕੋਈ ਸੰਭਾਵਨਾ?
ਇਹ ਸਾਡੀ ਹੈ ਹਾਈ ਕਮਾਂਡ ਦੱਸੂਗੀ ਤੁਹਾਨੂੰ, ਇਹਦੇ ਉੱਤੇ ਮੈਂ ਨਹੀਂ ਕੁਝ ਕਹਿ ਸਕਦੀ। ਜੋ ਉਹਨਾਂ ਦਾ ਆਦੇਸ਼ ਹੋਊਗਾ, ਉਹੀ ਚੱਲੂਗਾ।
ਤੁਸੀਂ ਆਮ ਆਦਮੀ ਪਾਰਟੀ ਨੂੰ ਵਾਅਦਾ ਪੂਰਾ ਕਰਨ ਦੀ ਗੱਲ ਕਹੀ ਸੀ, ਮਹਿਲਾ ਨੂੰ 1000 ਹਜ਼ਾਰ ਰੁਪਏ ਦੇਣ ਦੀ ਗੱਲ ਕਹੀ ਸੀ ਤੇ ਆਮ ਆਦਮੀ ਪਾਰਟੀ ਆਗੂ ਤੁਹਾਡੇ ਤੇ ਹੀ ਸਵਾਲ ਚੁੱਕ ਰਹੇ ਕਿ ਕੈਪਟਨ ਸਾਹਿਬ ਨੇ ਕਿਹੜੇ ਵਾਅਦੇ ਪੂਰੇ ਕੀਤੇ ਨੇ। ਤੁਸੀਂ ਕਿੱਦਾਂ ਦੇਖਦੇ ਹੋ?
ਇਹਨਾਂ ਨੂੰ ਕਹਿ ਦਿਓ ਕਿ ਲੋਕਾਂ ਨੇ ਫਤਵਾ ਦੇਣਾ, ਜੋ ਕੈਪਟਨ ਸਾਹਿਬ ਨੇ ਕਿਹਾ ਸੀ ਉਹ ਕੀਤਾ। ਇਹ ਉਲਟਾ ਨਾ ਆਪਣੇ ਆਪ ਦੇ ਉੱਤੋਂ ਸਵਾਲ ਹਟਾਉਣ ਦੇ ਲਈ ਸਵਾਲ ਕਰਨ। ਇਹ ਤਾਂ ਸਬੂਤ ਹੈ ਸਾਹਮਣੇ ਕਿ ਇਹਨਾਂ ਨੇ ਜੋ ਕਿਹਾ, ਇਹਨਾਂ ਨੇ ਕੀਤਾ ਨਹੀਂ।
ਇੱਕ ਪੰਜਾਬ ਯੂਨੀਵਰਸਿਟੀ ਦੀ ਕੰਟਰਡਿਕਸ਼ਨ ਨੂੰ ਕਿੱਦਾਂ ਦੇਖਦੇ ਹੋ?
ਦੇਖੋ, ਉਹ ਵਾਪਸ ਲੈ ਲਈ ਹੈ। ਉਹ ਹੁਣ ਅਸੀਂ ਚਾਹੁੰਦੇ ਹਾਂ ਤੁਹਾਡੇ ਰਾਹੀਂ ਕਿ ਇਹਨੂੰ ਤੁਸੀਂ ਮੁੱਦਾ ਨਾ ਵਧਾਓ ਕਿ ਸਾਡਾ ਜਿਹੜਾ ਪੰਜਾਬ ਹੈਗਾ, ਜਿਹੜੀ ਯੂਨੀਵਰਸਿਟੀ ਹੈਗੀ ਹੈ, ਸ਼ਾਂਤੀਪੂਰਵਕ ਚੱਲੇ। ਅੱਜ ਜਿਹੜੇ ਸਾਰੇ ਦੇਸ਼ ਦੇ ਵਿੱਚ 150ਵਾਂ ਸ਼ਤਾਬਦੀ ਮਨਾਈ ਜਾ ਰਹੀ ਹੈ ਵੱਲਭ ਭਾਈ ਪਟੇਲ ਜੀ ਦੀ, ਉਸ ਦੇ ਲਈ ਜੋ ਰਨ ਫॉर ਯੂਨਿਟੀ the programme ਹੈਗਾ, ਹਰ ਇੱਕ ਸ਼ਹਿਰ 'ਚ ਹੋ ਰਿਹਾ ਹੈ, ਸਾਰੇ ਦੇਸ਼ 'ਚ ਹੋ ਰਿਹਾ ਹੈ, ਉਹਦੇ ਲਈ ਇੱਥੇ ਇਹਨਾਂ ਦੇ ਨਾਲ ਮੈਂ ਹਿੱਸਾ ਪਾਉਣ ਆਈ ਹਾਂ।
BJP ਫਰਦਰ ਇਲੈਕਸ਼ਨ ਨੂੰ ਲੈ ਕੇ ਕੀ ਪ੍ਰੋਗਰਾਮ ਕਰ ਰਹੀ ਹੈ?
BJP ਦਿਨ ਪਰ ਦਿਨ ਪ੍ਰੋਗਰਾਮਾਂ ਕਰਕੇ, ਆਪਣੀਆਂ ਨੀਤੀਆਂ ਦੱਸ ਕੇ, ਕੰਮ ਦਿਖਾ ਕੇ ਵੱਧ ਰਹੀ ਹੈ ਔਰ ਮੈਨੂੰ ਪੂਰਾ ਯਕੀਨ ਹੈ ਕਿ 2027 ਦੇ ਵਿੱਚ ਅਸੀਂ ਸਰਕਾਰ ਬਣਾਵਾਂਗੇ।
ਮੈਡਮ, ਇਕੱਲੇ ਇਲੈਕਸ਼ਨ ਲੜੋਗੇ ਜਾਂ ਸ਼੍ਰੋਮਣੀ ਅਕਾਲੀ ਦਲ ਨਾਲ ਵੀ ਸਮਝੌਤਾ ਹੋਣ ਦੀ ਕੋਈ ਸੰਭਾਵਨਾ?
ਇਹ ਸਾਡੀ ਹੈ ਹਾਈ ਕਮਾਂਡ ਦੱਸੂਗੀ ਤੁਹਾਨੂੰ, ਇਹਦੇ ਉੱਤੇ ਮੈਂ ਨਹੀਂ ਕੁਝ ਕਹਿ ਸਕਦੀ। ਜੋ ਉਹਨਾਂ ਦਾ ਆਦੇਸ਼ ਹੋਊਗਾ, ਉਹੀ ਚੱਲੂਗਾ।
ਇੱਕ ਤੁਸੀਂ ਆਮ ਆਦਮੀ ਪਾਰਟੀ ਨੂੰ ਵਾਅਦਾ ਪੂਰਾ ਕਰਨ ਦੀ ਗੱਲ ਕਹੀ ਸੀ, ਮਹਿਲਾ ਨੂੰ ਹਜ਼ਾਰ ਹਜ਼ਾਰ ਰੁਪਏ ਦੇਣ ਦੀ ਗੱਲ ਕਹੀ ਸੀ ਤੇ ਆਮ ਆਦਮੀ ਪਾਰਟੀ ਆਗੂ ਤੁਹਾਡੇ ਤੇ ਹੀ ਸਵਾਲ ਚੁੱਕ ਰਹੇ ਕਿ ਕੈਪਟਨ ਸਾਹਿਬ ਨੇ ਕਿਹੜੇ ਵਾਅਦੇ ਪੂਰੇ ਕੀਤੇ ਨੇ। ਤੁਸੀਂ ਕਿੱਦਾਂ ਦੇਖਦੇ ਹੋ?
ਇਹਨਾਂ ਨੂੰ ਕਹਿ ਦਿਓ ਕਿ ਲੋਕਾਂ ਨੇ ਫਤਵਾ ਦੇਣਾ, ਜੋ ਕੈਪਟਨ ਸਾਹਿਬ ਨੇ ਕਿਹਾ ਸੀ ਉਹ ਕੀਤਾ।
ਇਹ ਉਲਟਾ ਨਾ ਆਪਣੇ ਆਪ ਦੇ ਉੱਤੋਂ ਸਵਾਲ ਹਟਾਉਣ ਦੇ ਲਈ ਸਵਾਲ ਕਰਨ। ਇਹ ਤਾਂ ਸਬੂਤ ਹੈ ਸਾਹਮਣੇ ਕਿ ਇਹਨਾਂ ਨੇ ਜੋ ਕਿਹਾ, ਇਹਨਾਂ ਨੇ ਕੀਤਾ ਨਹੀਂ।
ਇੱਕ ਪੰਜਾਬ ਯੂਨੀਵਰਸਿਟੀ ਦੀ ਕੰਟਰਡਿਕਸ਼ਨ ਨੂੰ ਕਿੱਦਾਂ ਦੇਖਦੇ ਹੋ?
ਦੇਖੋ, ਉਹ ਵਾਪਸ ਲੈ ਲਈ ਹੈ। ਉਹ ਹੁਣ ਅਸੀਂ ਚਾਹੁੰਦੇ ਹਾਂ ਤੁਹਾਡੇ ਰਾਹੀਂ ਕਿ ਇਹਨੂੰ ਤੁਸੀਂ ਮੁੱਦਾ ਨਾ ਵਧਾਓ ਕਿ ਸਾਡਾ ਜਿਹੜਾ punjab ਹੈਗਾ, ਜਿਹੜੀ ਯੂਨੀਵਰਸਿਟੀ ਹੈਗੀ ਹੈ, ਸ਼ਾਂਤੀਪੂਰਵਕ ਚੱਲੇ। ਅੱਜ ਜਿਹੜੇ ਸਾਰੇ ਦੇਸ਼ ਦੇ ਵਿੱਚ 150ਵਾਂ ਸ਼ਤਾਬਦੀ ਮਨਾਈ ਜਾ ਰਹੀ ਹੈ ਵੱਲਭ ਭਾਈ ਪਟੇਲ ਜੀ ਦੀ, ਉਸ ਦੇ ਲਈ ਜੋ ਰਨ ਫॉर ਯੂਨਿਟੀ the programme ਹੈਗਾ, ਹਰ ਇੱਕ ਸ਼ਹਿਰ 'ਚ ਹੋ ਰਿਹਾ ਹੈ, ਸਾਰੇ ਦੇਸ਼ 'ਚ ਹੋ ਰਿਹਾ ਹੈ, ਉਹਦੇ ਲਈ ਇੱਥੇ ਇਹਨਾਂ ਦੇ ਨਾਲ ਮੈਂ ਹਿੱਸਾ ਪਾਉਣ ਆਈ ਹਾਂ।
ਇਸ ਟਾਈਮ BJP ਫਰਦਰ ਇਲੈਕਸ਼ਨ ਨੂੰ ਲੈ ਕੇ ਕੀ ਪ੍ਰੋਗਰਾਮ ਕਰ ਰਹੀ ਹੈ?
BJP ਦਿਨ ਪਰ ਦਿਨ ਪ੍ਰੋਗਰਾਮਾਂ ਕਰਕੇ, ਆਪਣੀਆਂ ਨੀਤੀਆਂ ਦੱਸ ਕੇ, ਕੰਮ ਦਿਖਾ ਕੇ ਵੱਧ ਰਹੀ ਹੈ ਔਰ ਮੈਨੂੰ ਪੂਰਾ ਯਕੀਨ ਹੈ ਕਿ 2027 ਦੇ ਵਿੱਚ ਅਸੀਂ ਸਰਕਾਰ ਬਣਾਵਾਂਗੇ।
ਮੈਡਮ, ਇਕੱਲੇ ਇਲੈਕਸ਼ਨ ਲੜੋਗੇ ਜਾਂ ਸ਼੍ਰੋਮਣੀ ਅਕਾਲੀ ਦਲ ਨਾਲ ਵੀ ਸਮਝੌਤਾ ਹੋਣ ਦੀ ਕੋਈ ਸੰਭਾਵਨਾ?
ਇਹ ਸਾਡੀ ਹੈ ਹਾਈ ਕਮਾਂਡ ਦੱਸੂਗੀ ਤੁਹਾਨੂੰ, ਇਹਦੇ ਉੱਤੇ ਮੈਂ ਨਹੀਂ ਕੁਝ ਕਹਿ ਸਕਦੀ। ਜੋ ਉਹਨਾਂ ਦਾ ਆਦੇਸ਼ ਹੋਊਗਾ, ਉਹੀ ਚੱਲੂਗਾ।
ਇੱਕ ਤੁਸੀਂ ਆਮ ਆਦਮੀ ਪਾਰਟੀ ਨੂੰ ਵਾਅਦਾ ਪੂਰਾ ਕਰਨ ਦੀ ਗੱਲ ਕਹੀ ਸੀ, ਮਹਿਲਾ ਨੂੰ 1000 ਹਜ਼ਾਰ ਰੁਪਏ ਦੇਣ ਦੀ ਗੱਲ ਕਹੀ ਸੀ, ਤੇ ਆਮ ਆਦਮੀ ਪਾਰਟੀ ਆਗੂ ਤੁਹਾਡੇ ਤੇ ਹੀ ਸਵਾਲ ਚੁੱਕ ਰਹੇ ਕਿ ਕੈਪਟਨ ਸਾਹਿਬ ਨੇ ਕਿਹੜੇ ਵਾਅਦੇ ਪੂਰੇ ਕੀਤੇ, ਤੁਸੀਂ ਕਿੱਦਾਂ ਦੇਖਦੇ ਹੋ?
ਇਹਨਾਂ ਨੂੰ ਕਹਿ ਦਿਓ ਕਿ ਲੋਕਾਂ ਨੇ ਫਤਵਾ ਦੇਣਾ, ਜੋ ਕੈਪਟਨ ਸਾਹਿਬ ਨੇ ਕਿਹਾ ਸੀ ਉਹ ਕੀਤਾ। ਇਹ ਉਲਟਾ ਨਾ ਆਪਣੇ ਆਪ ਦੇ ਉੱਤੋਂ ਸਵਾਲ ਹਟਾਉਣ ਦੇ ਲਈ ਸਵਾਲ ਕਰਨ। ਇਹ ਤਾਂ ਸਬੂਤ ਹੈ ਸਾਹਮਣੇ ਕਿ ਇਹਨਾਂ ਨੇ ਜੋ ਕਿਹਾ, ਇਹਨਾਂ ਨੇ ਕੀਤਾ ਨਹੀਂ।
ਇੱਕ ਪੰਜਾਬ ਯੂਨੀਵਰਸਿਟੀ ਦੀ ਕੰਟਰਡਿਕਸ਼ਨ ਨੂੰ ਕਿੱਦਾਂ ਦੇਖਦੇ ਹੋ?
ਦੇਖੋ, ਉਹ ਵਾਪਸ ਲੈ ਲਈ ਹੈ। ਉਹ ਹੁਣ ਅਸੀਂ ਚਾਹੁੰਦੇ ਹਾਂ ਤੁਹਾਡੇ ਰਾਹੀਂ ਕਿ ਇਹਨੂੰ ਤੁਸੀਂ ਮੁੱਦਾ ਨਾ ਵਧਾਓ ਕਿ ਸਾਡਾ ਜਿਹੜਾ punjab ਹੈਗਾ, ਜਿਹੜੀ ਯੂਨੀਵਰਸਿਟੀ ਹੈਗੀ ਹੈ, ਸ਼ਾਂਤੀਪੂਰਵਕ ਚੱਲੇ। ਅੱਜ ਜਿਹੜੇ ਸਾਰੇ ਦੇਸ਼ ਦੇ ਵਿੱਚ 150ਵਾਂ ਸ਼ਤਾਬਦੀ ਮਨਾਈ ਜਾ ਰਹੀ ਹੈ ਵੱਲਭ ਭਾਈ ਪਟੇਲ ਜੀ ਦੀ, ਉਸ ਦੇ ਲਈ ਜੋ ਰਨ ਫॉर ਯੂਨਿਟੀ the programme ਹੈਗਾ, ਹਰ ਇੱਕ ਸ਼ਹਿਰ 'ਚ ਹੋ ਰਿਹਾ ਹੈ, ਸਾਰੇ ਦੇਸ਼ 'ਚ ਹੋ ਰਿਹਾ ਹੈ, ਉਹਦੇ ਲਈ ਇੱਥੇ ਇਹਨਾਂ ਦੇ ਨਾਲ ਮੈਂ ਹਿੱਸਾ ਪਾਉਣ ਆਈ ਹਾਂ।
ਇਸ ਟਾਈਮ BJP ਫਰਦਰ ਇਲੈਕਸ਼ਨ ਨੂੰ ਲੈ ਕੇ ਕੀ ਪ੍ਰੋਗਰਾਮ ਕਰ ਰਹੀ ਹੈ?
BJP ਦਿਨ ਪਰ ਦਿਨ ਪ੍ਰੋਗਰਾਮਾਂ ਕਰਕੇ, ਆਪਣੀਆਂ ਨੀਤੀਆਂ ਦੱਸ ਕੇ, ਕੰਮ ਦਿਖਾ ਕੇ ਵੱਧ ਰਹੀ ਹੈ ਔਰ ਮੈਨੂੰ ਪੂਰਾ ਯਕੀਨ ਹੈ ਕਿ 2027 ਦੇ ਵਿੱਚ ਅਸੀਂ ਸਰਕਾਰ ਬਣਾਵਾਂਗੇ।
ਮੈਡਮ, ਇਕੱਲੇ ਇਲੈਕਸ਼ਨ ਲੜੋਗੇ ਜਾਂ ਸ਼੍ਰੋਮਣੀ ਅਕਾਲੀ ਦਲ ਨਾਲ ਵੀ ਸਮਝੌਤਾ ਹੋਣ ਦੀ ਕੋਈ ਸੰਭਾਵਨਾ?
ਇਹ ਸਾਡੀ ਹੈ ਹਾਈ ਕਮਾਂਡ ਦੱਸੂਗੀ ਤੁਹਾਨੂੰ, ਇਹਦੇ ਉੱਤੇ ਮੈਂ ਨਹੀਂ ਕੁਝ ਕਹਿ ਸਕਦੀ। ਜੋ ਉਹਨਾਂ ਦਾ ਆਦੇਸ਼ ਹੋਊਗਾ, ਉਹੀ ਚੱਲੂਗਾ।
ਇੱਕ ਤੁਸੀਂ ਆਮ ਆਦਮੀ ਪਾਰਟੀ ਨੂੰ ਵਾਅਦਾ ਪੂਰਾ ਕਰਨ ਦੀ ਗੱਲ ਕਹੀ ਸੀ, ਮਹਿਲਾ ਨੂੰ ਹਜ਼ਾਰ ਹਜ਼ਾਰ ਰੁਪਏ ਦੇਣ ਦੀ ਗੱਲ ਕਹੀ ਸੀ, ਤੇ ਆਮ ਆਦਮੀ ਪਾਰਟੀ ਆਗੂ ਤੁਹਾਡੇ ਤੇ ਹੀ ਸਵਾਲ ਚੁੱਕ ਰਹੇ ਕਿ ਕੈਪਟਨ ਸਾਹਿਬ ਨੇ ਕਿਹੜੇ ਵਾਅਦੇ ਪੂਰੇ ਕੀਤੇ, ਤੁਸੀਂ ਕਿੱਦਾਂ ਦੇਖਦੇ ਹੋ?
ਇਹਨਾਂ ਨੂੰ ਕਹਿ ਦਿਓ ਕਿ ਲੋਕਾਂ ਨੇ ਫਤਵਾ ਦੇਣਾ, ਜੋ ਕੈਪਟਨ ਸਾਹਿਬ ਨੇ ਕਿਹਾ ਸੀ ਉਹ ਕੀਤਾ।
ਇਹ ਉਲਟਾ ਨਾ ਆਪਣੇ ਆਪ ਦੇ ਉੱਤੋਂ ਸਵਾਲ ਹਟਾਉਣ ਦੇ ਲਈ ਸਵਾਲ ਕਰਨ। ਇਹ ਤਾਂ ਸਬੂਤ ਹੈ ਸਾਹਮਣੇ ਕਿ ਇਹਨਾਂ ਨੇ ਜੋ ਕਿਹਾ, ਇਹਨਾਂ ਨੇ ਕੀਤਾ ਨਹੀਂ।
ਇੱਕ ਪੰਜਾਬ ਯੂਨੀਵਰਸਿਟੀ ਦੀ ਕੰਟਰਡਿਕਸ਼ਨ ਨੂੰ ਕਿੱਦਾਂ ਦੇਖਦੇ ਹੋ?
ਦੇਖੋ, ਉਹ ਵਾਪਸ ਲੈ ਲਈ ਹੈ। ਉਹ ਹੁਣ ਅਸੀਂ ਚਾਹੁੰਦੇ ਹਾਂ ਤੁਹਾਡੇ ਰਾਹੀਂ ਕਿ ਇਹਨੂੰ ਤੁਸੀਂ ਮੁੱਦਾ ਨਾ ਵਧਾਓ ਕਿ ਸਾਡਾ ਜਿਹੜਾ punjab ਹੈਗਾ, ਜਿਹੜੀ ਯੂਨੀਵਰਸਿਟੀ ਹੈਗੀ ਹੈ, ਸ਼ਾਂਤੀਪੂਰਵਕ ਚੱਲੇ। ਅੱਜ ਜਿਹੜੇ ਸਾਰੇ ਦੇਸ਼ ਦੇ ਵਿੱਚ 150ਵਾਂ ਸ਼ਤਾਬਦੀ ਮਨਾਈ ਜਾ ਰਹੀ ਹੈ ਵੱਲਭ ਭਾਈ ਪਟੇਲ ਜੀ ਦੀ, ਉਸ ਦੇ ਲਈ ਜੋ ਰਨ ਫॉर ਯੂਨਿਟੀ the programme ਹੈਗਾ, ਹਰ ਇੱਕ ਸ਼ਹਿਰ 'ਚ ਹੋ ਰਿਹਾ ਹੈ, ਸਾਰੇ ਦੇਸ਼ 'ਚ ਹੋ ਰਿਹਾ ਹੈ, ਉਹਦੇ ਲਈ ਇੱਥੇ ਇਹਨਾਂ ਦੇ ਨਾਲ ਮੈਂ ਹਿੱਸਾ ਪਾਉਣ ਆਈ ਹਾਂ।
ਇਸ ਟਾਈਮ BJP further election ਨੂੰ ਲੈ ਕੇ ਕੀ ਪ੍ਰੋਗਰਾਮ ਕਰ ਰਹੀ ਹੈ?
BJP ਦਿਨ ਪਰ ਦਿਨ ਪ੍ਰੋਗਰਾਮਾਂ ਕਰਕੇ, ਆਪਣੀਆਂ ਨੀਤੀਆਂ ਦੱਸ ਕੇ, ਕੰਮ ਦਿਖਾ ਕੇ ਵੱਧ ਰਹੀ ਹੈ ਔਰ ਮੈਨੂੰ ਪੂਰਾ ਯਕੀਨ ਹੈ ਕਿ 2027 ਦੇ ਵਿੱਚ ਅਸੀਂ ਸਰਕਾਰ ਬਣਾਵਾਂਗੇ।
ਮੈਡਮ, ਇਕੱਲੇ ਇਲੈਕਸ਼ਨ ਲੜੋਗੇ ਜਾਂ ਸ਼੍ਰੋਮਣੀ ਅਕਾਲੀ ਦਲ ਨਾਲ ਵੀ ਸਮਝੌਤਾ ਹੋਣ ਦੀ ਕੋਈ ਸੰਭਾਵਨਾ?
ਇਹ ਸਾਡੀ ਹੈ ਹਾਈ ਕਮਾਂਡ ਦੱਸੂਗੀ ਤੁਹਾਨੂੰ, ਇਹਦੇ ਉੱਤੇ ਮੈਂ ਨਹੀਂ ਕੁਝ ਕਹਿ ਸਕਦੀ। ਜੋ ਉਹਨਾਂ ਦਾ ਆਦੇਸ਼ ਹੋਊਗਾ, ਉਹੀ ਚੱਲੂਗਾ।
ਇੱਕ ਤੁਸੀਂ ਆਮ ਆਦਮੀ ਪਾਰਟੀ ਨੂੰ ਵਾਅਦਾ ਪੂਰਾ ਕਰਨ ਦੀ ਗੱਲ ਕਹੀ ਸੀ, ਮਹਿਲਾ ਨੂੰ 1000 ਹਜ਼ਾਰ ਰੁਪਏ ਦੇਣ ਦੀ ਗੱਲ ਕਹੀ ਸੀ, ਤੇ ਆਮ ਆਦਮੀ ਪਾਰਟੀ ਆਗੂ ਤੁਹਾਡੇ ਤੇ ਹੀ ਸਵਾਲ ਚੁੱਕ ਰਹੇ ਕਿ ਕੈਪਟਨ ਸਾਹਿਬ ਨੇ ਕਿਹੜੇ ਵਾਅਦੇ ਪੂਰੇ ਕੀਤੇ, ਤੁਸੀਂ ਕਿੱਦਾਂ ਦੇਖਦੇ ਹੋ?
ਇਹਨਾਂ ਨੂੰ ਕਹਿ ਦਿਓ ਕਿ ਲੋਕਾਂ ਨੇ ਫਤਵਾ ਦੇਣਾ, ਜੋ ਕੈਪਟਨ ਸਾਹਿਬ ਨੇ ਕਿਹਾ ਸੀ ਉਹ ਕੀਤਾ। ਇਹ ਉਲਟਾ ਨਾ ਆਪਣੇ ਆਪ ਦੇ ਉੱਤੋਂ ਸਵਾਲ ਹਟਾਉਣ ਦੇ ਲਈ ਸਵਾਲ ਕਰਨ। ਇਹ ਤਾਂ ਸਬੂਤ ਹੈ ਸਾਹਮਣੇ ਕਿ ਇਹਨਾਂ ਨੇ ਜੋ ਕਿਹਾ, ਇਹਨਾਂ ਨੇ ਕੀਤਾ ਨਹੀਂ।
ਇੱਕ ਪੰਜਾਬ ਯੂਨੀਵਰਸਿਟੀ ਦੀ ਕੰਟਰਡਿਕਸ਼ਨ ਨੂੰ ਕਿੱਦਾਂ ਦੇਖਦੇ ਹੋ?
ਦੇਖੋ, ਉਹ ਵਾਪਸ ਲੈ ਲਈ ਹੈ। ਉਹ ਹੁਣ ਅਸੀਂ ਚਾਹੁੰਦੇ ਹਾਂ ਤੁਹਾਡੇ ਰਾਹੀਂ ਕਿ ਇਹਨੂੰ ਤੁਸੀਂ ਮੁੱਦਾ ਨਾ ਵਧਾਓ ਕਿ ਸਾਡਾ ਜਿਹੜਾ punjab ਹੈਗਾ, ਜਿਹੜੀ ਯੂਨੀਵਰਸਿਟੀ ਹੈਗੀ ਹੈ, ਸ਼ਾਂਤੀਪੂਰਵਕ ਚੱਲੇ।